ਅੱਜ ਘਰਿਆਲਾ ਵਿਖੇ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੇ ਆਗਮਨ ਪੂਰਬ ਤੋਂ ਸਮਰਪਿਤ ਖੁਸ਼ੀਆਂ ਸਾਂਝੀਆਂ ਕਰਨ ਲਈ C N I church ਦੇ ਬਿਸ਼ਪ ਮੋਸਟ ਰੈਵਰੈਂਟ ਮਨੋਜ ਸਰਨ, ਡਾਇਓਸੀਸ ਆਫ ਅੰਮ੍ਰਿਤਸਰ, ਆਪਣੀ ਟੀਮ ਦੇ ਨਾਲ ਜ਼ਿਲ੍ਹਾ ਤਰਨਤਾਰਨ ਦੇ ਵੱਖ-ਵੱਖ ਇਲਾਕਿਆਂ ਦਾ ਦੌਰਾ ਕਰਦੇ ਹੋਏ ਪਿੰਡ ਘਰਿਆਲਾ ਪਹੁੰਚੇ। ਇਸ ਪਵਿੱਤਰ ਮੌਕੇ ਤੇ ਪਿੰਡ ਵਿੱਚ ਪ੍ਰਭੂ ਯਿਸੂ ਮਸੀਹ ਦੇ ਜਨਮ ਦਿਹਾੜੇ ਦੀਆਂ ਰੌਣਕਾਂ ਅਤੇ ਭਾਈਚਾਰਕ ਪ੍ਰੇਮ ਦਾ ਵਿਲੱਖਣ ਦ੍ਰਿਸ਼ ਨਜ਼ਰ ਆਇਆ। ਬਿਸ਼ਪ ਜੀ ਦੇ ਨਾਲ ਡੈਨੀਅਲ ਬੀ ਦਾਸ, ਪਾਦਰੀ ਅਯੂਬ ਡ- ਅਯੂਬ ਡੈਨੀਅਲ, ਪਾਦਰੀ ਮਰਕਸ, ਪਾਦਰੀ ਸੈਮੂਅਲ, ਪਾਦਰੀ ਪਵਨ, ਪਾਦਰੀ ਮਾਰਗਰੇਟ, ਪਾਦਰੀ ਵੀ.ਪੀ. ਸਿੰਘ (ਪਾਲਮਪੁਰ), ਮੈਡਮ ਸਾਰਿਕਾ ਅਤੇ ਹੋਰ ਮਾਨਯੋਗ ਸ਼ਖਸੀਅਤਾਂ ਹਾਜ਼ਰ ਸਨ, ਜਿਨ੍ਹਾਂ ਨੇ ਸਥਾਨਕ ਸੰਗਤ ਨਾਲ ਮਿਲ ਕੇ ਕ੍ਰਿਸਮਸ ਦੀਆਂ ਖੁਸ਼ੀਆਂ ਵੰਡੀਆਂ। ਇੰਚਾਰਜ ਪਾਦਰੀ ਰਾਜ ਮਸੀਹ ਨੇ ਪਿੰਡ ਦੀ ਸਮੁੱਚੀ ਕਲੀਸਿਆ ਸਮੇਤ ਹਾਰਮਾਲਾ ਅਤੇ ਸਰੋਪਾ ਨਾਲ ਬਿਸ਼ਪ ਜੀ ਦਾ ਸ਼ਾਨਦਾਰ ਤੇ ਨਿੱਘਾ ਸਵਾਗਤ ਕੀਤਾ। ਮੈਂ ਦੱਸਣਾ ਚਾਹੁੰਦਾ ਕਿ ਬਿਸ਼ਪ ਮਨੋਜ ਸਰਨ ਜੀ ਨੇ ਘਰਿਆਲੇ ਦੀ ਕਲੀਸਿਆ ਲਈ ਵਿਸ਼ੇਸ਼ ਪ੍ਰਾਰਥਨਾਵਾਂ ਕੀਤੀਆਂ, ਸ਼ਾਂਤੀ, ਅਸ਼ੀਰਵਾਦ ਤੇ ਅਰਦਾਸ ਵੀ ਕੀਤੀ। ਸਾਰੇ ਭਾਈਚਾਰੇ ਨੂੰ ਵੱਡੇ ਦਿਨ ਅਤੇ ਨਵੇਂ ਸਾਲ ਦੀਆਂ ਹਾਰਦਿਕ ਮੁਬਾਰਕਾਂ ਦਿੱਤੀਆਂ। ਸੰਗਤ ਵੱਲੋਂ ਮਹਿਮਾਨਾਂ ਦੇ ਸਵਾਗਤ ਲਈ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ ਗਿਆ। ਮੈਂ ਦੱਸਣਾ ਚਾਹੁੰਦਾ ਕਿ ਇਸ ਸਮੇਂ ਰੋਮਨ ਕੈਥੋਲਿਕ ਚਰਚ ਦੀ ਟੀਮ ਨੇ ਮਾਨਯੋਗ ਫਾਦਰ ਜੌਨ ਗਰੇਵਾਲ ਦੇ ਦਿਸ਼ਾ ਨਿਰਦੇਸ਼ਾਂ ਹੇਠ ਬਿਸ਼ਪ ਮਨੋਜ ਸਰਨ ਜੀ ਦਾ ਫੁੱਲਾਂ ਦੇ ਗੁਲਦਸਤੇ ਭੇਟ ਕਰਕੇ ਨਿੱਘਾ ਸਵਾਗਤ ਕੀਤਾ। ਪ੍ਰਧਾਨ ਸੁੱਚਾ ਮਸੀਹ, ਚੰਨਾ ਮਸੀਹ, ਬਲਵਿੰਦਰ ਮਸੀਹ, ਪੰਜਾਬ ਕ੍ਰਿਸਚਨ ਯੂਥ ਫੈਲੋਸ਼ਿਪ ਦੇ ਜ਼ਿਲ੍ਹਾ ਪ੍ਰਧਾਨ ਜਸਬੀਰ ਸੰਧੂ, ਜ਼ਿਲ੍ਹਾ ਸਕੱਤਰ ਯਾਦਵਿੰਦਰ ਲਾਡੀ ਅਤੇ ਬਲਾਕ ਪ੍ਰਧਾਨ ਦਲਾਵਰ ਮਸੀਹ ਵੀ ਹਾਜ਼ਰ ਸਨ। ਇਸ ਮੌਕੇ ਤੇ ਨਿਰਮਲ ਮਸੀਹ, ਰਾਜ ਰੁਫੇਨ ਅਤੇ ਦਲਾਵਰ ਮਸੀਹ ਸਮੇਤ ਕਈ ਨੇਤਾ ਹਾਜ਼ਰ ਸਨ। ਸਮਾਗਮ ਵਿੱਚ ਸ਼ਾਮਲ ਹੋਏ ਆਪਣੇ ਸੰਬੋਧਨ ਵਿੱਚ ਪਾਦਰੀ ਰਾਜ ਮਸੀਹ ਨੇ ਕਿਹਾ ਕਿ ਪ੍ਰਭੂ ਯਿਸੂ ਮਸੀਹ ਦਾ ਜਨਮ ਦਿਹਾੜਾ ਸਾਡੇ ਲਈ ਭਾਈਚਾਰਕ ਸਾਂਝ, ਪ੍ਰੇਮ, ਏਕਤਾ ਤੇ ਮੁਕਤੀ ਦਾ ਦਿਨ ਹੈ। ਮੈਂ ਦੱਸਣਾ ਚਾਹੁੰਦਾ ਕਿ ਇਸ ਪਵਿੱਤਰ ਮੌਕੇ ਤੇ ਇੱਕ ਦੂਜੇ ਨਾਲ ਖੁਸ਼ੀਆਂ ਸਾਂਝੀਆਂ ਕਰਕੇ ਪ੍ਰਭੂ ਦੇ ਸੁਨੇਹੇ ਨੂੰ ਜੀਵਤ ਕਰਦੇ ਹਨ। ਇਸ ਸਮਾਗਮ ਵਿੱਚ ਘਰਿਆਲਾ ਚਰਚ ਦੀ ਸੀਐਨਆਈ ਟੀਮ ਦੇ ਮੈਂਬਰ ਬੀਰਾ ਮਸੀਹ, ਵਿਪਨ ਮਸੀਹ, ਅੰਗਰੇਜ਼ ਸਿੰਘ, ਸਵਰਨ ਮਸੀਹ, ਯੂਸਫ ਮਸੀਹ, ਕਾਲੂ, ਦਰਸ਼ਨ ਮਸੀਹ, ਪਤਰਸ ਮਸੀਹ ਅਤੇ ਹੋਰ ਵੀ ਸਮੁੱਚੇ ਲੀਡਰਸ਼ਿਪ ਹਾਜ਼ਰ ਸੀ। ਸਮੂਹ ਸਥਾਨਕ ਕਲੀਸਿਆ ਵੱਡੀ ਗਿਣਤੀ ਵਿੱਚ ਹਾਜ਼ਰ ਸਨ। ਪਿੰਡ ਭਰ ਵਿੱਚ ਕ੍ਰਿਸਮਸ ਦੀਆਂ ਰੌਣਕਾਂ ਤੇ ਖੁਸ਼ੀਆਂ, ਭਾਈਚਾਰਕ ਸਾਂਝ ਦੀ ਗੂੰਜ ਦਿਖਾਈ ਦਿੱਤੀ। ਮੈਂ ਦੱਸਣਾ ਚਾਹੁੰਦਾ ਹਾਂ ਕਿ ਅੱਜ ਡਾਇਸਿਸ ਆਫ ਅੰਮ੍ਰਿਤਸਰ ਸੀਐਨਆਈ ਚਰਚ ਦੇ ਬਿਸ਼ਪ ਮੋਸਟ ਰੈਵਰੈਂਡ ਮਨੋਜ ਸਰਨ ਜੀ ਆਪਣੀ ਟੀਮ ਦੇ ਨਾਲ ਵੱਡੇ ਦਿਨਾਂ ਤੇ ਨਵੇਂ ਸਾਲ ਦੀਆਂ ਮੁਬਾਰਕਾਂ ਦੇਣ ਵਾਸਤੇ ਘਰਿਆਲੇ ਪਹੁੰਚੇ। ਪਾਦਰੀ ਰਾਜ ਮਸੀਹ ਨੇ ਆਪਣੀ ਕਲੀਸਿਆ ਦੇ ਨਾਲ ਉਹਨਾਂ ਦਾ ਨਿੱਘਾ ਸਵਾਗਤ ਕੀਤਾ ਤੇ ਸਵਾਗਤ ਵਿੱਚ ਚਾਹ ਪਕੌੜਿਆਂ ਦਾ ਲੰਗਰ ਵੀ ਲਗਾਇਆ। ਤੁਸੀਂ ਵੇਖ ਰਹੇ ਹੋ zor tv.